ਲੋਕਾਂ ਨਾਲ ਗੱਲਬਾਤ ਕੀਤੀ ਆ, ਲੋਕਾਂ ਦਾ ਕਹਿਣਾ ਕਿ ਸਾਡਾ ਜਦੋਂ ਜਦੋਂ ਵੀ ਸਤਲੁਜ ਦਾ ਪਾਣੀ ਸਾਨੂੰ ਮਾਰ ਪਾਉਂਦਾ ਤਾਂ ਉੱਜੜ ਕੇ ਬਸਣ ਵਾਲੀ ਗੱਲ ਹੋ ਜਾਂਦੀ ਆ। ਪਾਣੀ ਦੀ ਤੁਸੀਂ ਗਤੀ ਦੇਖ ਸਕਦੇ ਹੋ। ਬੀਤੀ ਰਾਤ ਜਿਹੜਾ ਪਾਣੀ ਹੈ ਉਹ 2 ਫੁੱਟ ਹੋਰ ਵੱਧ ਗਿਆ। ਇਹ ਕਾਮਾਂ ਵਾਲੀ ਪੱਤਨ ਹੈ, ਪਹਿਲਾਂ ਵੀ ਅਸੀਂ ਇੱਥੇ ਆਏ ਸੀਗੇ।
ਆ ਹਰਾ ਝੋਨਾ ਹੀ ਹੈ, ਥੋੜੇ ਪੱਠੇ ਹੈਗੇ ਵਿੱਚ, 22 ਕਿੱਲੇ ਥਾਂ ਹੈ ਆਪਣਾ।
ਉਹ ਸਾਰਾ ਝੋਨਾ ਖਤਮ ਹੋ ਗਿਆ ਹੁਣ?
ਔਰ ਬਿਲਕੁਲ ਉੱਤੇ 6-6 ਫੁੱਟ ਪਾਣੀ ਹੈ।
ਉਹਦੇ 2-3 ਸਾਲ ਵਾਸਤੇ ਤਾਂ ਉਹਦਾ ਜਿਹੜਾ ਪੂਰਾ ਜਿਹੜਾ ਖੇਤ ਆ ਉਹ ਤਬਾਹ ਹੋ ਗਿਆ ਜੀ, ਕਿਉਂਕਿ ਹੁਣ ਜਿਸ ਤਰ੍ਹਾਂ ਨਾਲ ਰੇਤਾ ਆ ਰਿਹਾ, ਉਹ ਰੇਤਾ ਵੀ ਪਹਿਲਾਂ ਹਟਾਉਣਾ ਪਊਗਾ। ਹੁਣ ਤਾਂ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਉਹਨਾਂ ਦਾ ਵਾਹਣ ਹੈ ਕਿੱਥੇ ਹੈ ਜੀ, ਕੋਈ ਨਿਸ਼ਾਨ ਹੀ ਨਹੀਂ ਦਿਖ ਰਿਹਾ ਜੀ। ਜਿਹੜੀ ਹੈਗੀ ਆ ਕਸੂਰਵਾਰ ਸਰਕਾਰ ਤੇ ਇੱਥੋਂ ਦਾ ਪ੍ਰਬੰਧ ਹੀ ਹੈ ਜੀ। ਡੀਸੀ ਨੇ ਆਉਣਾ ਸੀਗਾ, ਡੀਸੀ 8-9 ਗੱਡੀਆਂ ਵਿੱਚ ਇੱਥੇ ਆਏ ਆ ਤੇ ਸਾਰਾ ਪਹਿਲਾਂ ਉਹਨਾਂ ਵਾਸਤੇ ਸਾਨੂੰ ਪਾਸੇ ਕਰਤਾ, ਸਾਨੂੰ ਬੈਕ ਲੈ ਗਏ। ਅਸੀਂ ਬਹੁਤ ਟਾਈਮ ਸਾਡਾ ਲੱਗਾ ਜੀ, ਸਾਨੂੰ ਇੱਥੇ ਰਾਸ਼ਨ ਵੰਡਣ ਨਹੀਂ ਦਿੱਤਾ ਗਿਆ, ਪਿੱਛੇ ਭੇਜ ਦਿੱਤਾ ਗਿਆ।
ਤੇ ਵੱਡੀ ਗੱਲ ਇਹ ਹੈ ਕਿ ਲੋਕਾਂ ਦੇ ਵੱਲੋਂ ਆਪਣੀ ਪੱਧਰ ਤੇ ਜਿਹੜੀ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਦੀ, ਜਿਹੜੇ ਦੂਜੇ ਪਿੰਡਾਂ ਤੱਕ ਪਹੁੰਚਦੀ ਕਰ ਰਹੇ ਆ। ਔਰ ਵੱਡੇ ਸਵਾਲ ਲੋਕਾਂ ਦੇ ਇਹ ਹੈਗੇ ਆ ਕਿ ਇਹਨਾਂ ਚੀਜ਼ਾਂ ਦਾ ਜ਼ਿੰਮੇਵਾਰ ਕੌਣ ਆ? ਫੁੱਟ ਦੇ ਕਰੀਬ ਪਾਣੀ ਆ ਇਸੇ ਸਤਲੁਜ ਦੇ ਵਿੱਚ ਹੋਰ ਵਧਿਆ ਔਰ ਬੀਤੀ ਰਾਤ ਜਿਹੜਾ ਫੁੱਟ ਜਿਹੜਾ ਨੀਵਾਂ ਸੀਗਾ ਪਾਣੀ ਇਹ, ਔਰ ਦਿਨ ਚੜ੍ਹਦੇ ਸਾਰ ਤੜਕਸਾਰ ਇਹ ਜਿਹੜਾ 1 ਫੁੱਟ ਪਾਣੀ ਦੇ ਵਿੱਚ। ਨਾ ਵੇ ਰੱਬਾ ਨਾ, ਮਰਿਆਂ ਦੀ ਥਾਂ ਨਾ ਕੋਈ, ਮਰਿਆਂ ਦੀ ਨਾ ਥਾਂ। ਅਸੀਂ ਮੌਜੂਦ ਹਾਂ ਜ਼ਿਲ੍ਹਾ fazilka ਦੇ ਕਾਮਾਂ ਵਾਲੀ ਪੱਤਣ ਦੇ ਕੋਲ। ਇਧਰੋਂ ਪਰਲੇ ਪਾਸੇ ਜਿਹੜਾ 16 ਤੋਂ 17 ਪਿੰਡ ਜਿਹੜਾ ਦਰਿਆ ਸਤਲੁਜ ਦੀ ਮਾਰ ਦੇ ਵਿੱਚ ਆ ਔਰ ਲਗਾਤਾਰ ਪਾਣੀ ਦਾ ਪੱਧਰ ਆ ਜਿਹੜਾ ਉਹ ਵੱਧਦਾ ਜਾ ਰਿਹਾ। ਇਸ ਟਾਈਮ ਪੰਜਾਬ ਦੇ 12 ਤੋਂ ਜ਼ਿਲ੍ਹੇ ਜਿਹੜੇ 11-12 ਜ਼ਿਲ੍ਹੇ ਜਿਹੜਾ ਹੜ੍ਹਾਂ ਦੀ ਮਾਰ ਦੇ ਹੇਠ ਆ, ਉਹ ਤਕਰੀਬਨ 20-25 ਦਿਨਾਂ ਤੋਂ ਪੰਜਾਬ ਹੜ੍ਹਾਂ ਦੇ ਸੰਤਾਪ ਨੂੰ ਝੱਲ ਰਿਹਾ। ਲੋਕਾਂ ਨਾਲ ਗੱਲਬਾਤ ਕੀਤੀ ਆ, ਲੋਕਾਂ ਦਾ ਕਹਿਣਾ ਕਿ ਸਾਡਾ ਜਦੋਂ ਜਦੋਂ ਵੀ ਸਤਲੁਜ ਦਾ ਪਾਣੀ ਸਾਨੂੰ ਮਾਰ ਪਾਉਂਦਾ ਤਾਂ ਉੱਜੜ ਕੇ ਬਸਣ ਵਾਲੀ ਗੱਲ ਹੋ ਜਾਂਦੀ ਆ। ਪਾਣੀ ਦੀ ਤੁਸੀਂ ਗਤੀ ਦੇਖ ਸਕਦੇ ਹੋ ਕਿ ਕਿਸ ਤੇਜ਼ੀ ਦੇ ਨਾਲ ਪਾਣੀ ਆ ਜਿਹੜਾ ਉਹ ਅੱਗੇ ਵੱਲ ਨੂੰ ਵੱਧਦਾ ਜਾ ਰਿਹਾ। ਇਧਰਲੇ ਪਾਸੇ ਦੀ ਗੱਲ ਕਰ ਲਈਏ, ਜਿਹੜਾ ਇਹ ਬੁਰਜੀਆਂ ਲੱਗੀਆਂ ਹੋਈਆਂ ਸੀਗੀਆਂ, ਇਹ ਸੜਕ ਬਣੀ ਹੋਈ ਆ ਇੱਥੇ ਔਰ ਬਿਲਕੁਲ ਡੁੱਬਣ ਦੇ ਕਿਨਾਰੇ ਖੜੀਆਂ। ਕੈਮਰਾਮੈਨ ਨੂੰ ਬੇਨਤੀ ਹੈ ਕਿ ਕਰੀ ਸਾਹਮਣੇ ਪਾਣੀ ਦੀ ਤੁਸੀਂ ਗਤੀ ਆ ਜਿਹੜੀ ਉਹ ਦੇਖ ਸਕਦੇ ਹੋ, ਕੋਈ ਤੇਜ਼ੀ ਦੇ ਨਾਲ ਪਾਣੀ ਆ ਜਿਹੜਾ ਉਹ ਅੱਗੇ ਵੱਲ ਨੂੰ ਵੱਧਦਾ ਜਾ ਰਿਹਾ। ਔਰ ਲੋਕਾਂ ਨਾਲ ਅਸੀਂ ਸਥਾਨਕ ਲੋਕਾਂ ਨਾਲ ਗੱਲਬਾਤ ਵੀ ਕੀਤੀ ਆ, ਦੱਸਿਆ ਕਿ ਬੀਤੀ ਰਾਤ ਜਿਹੜਾ ਪਾਣੀ ਹੈ ਉਹ 2 ਫੁੱਟ ਹੋਰ ਵੱਧ ਗਿਆ। ਇਹ ਕਾਮਾਂ ਵਾਲੀ ਪੱਤਨ ਹੈ, ਪਹਿਲਾਂ ਵੀ ਅਸੀਂ ਇੱਥੇ ਆਏ ਸੀਗੇ ਔਰ ਉਸ ਤੋਂ ਪਹਿਲਾਂ ਜਿਹੜਾ ਪਾਣੀ ਸੀਗਾ ਉਹ ਨਿਮਾਣ ਦੇ ਵਿੱਚ ਸੀਗਾ। ਤਾਂ ਬੀਤੀ ਰਾਤ ਆ ਜਿਹੜਾ ਪਾਣੀ ਦਾ ਪੱਧਰ ਹੈ ਇੱਥੇ ਉਹ 2 ਫੁੱਟ ਦੇ ਕਰੀਬ ਵਧਿਆ ਔਰ ਪੰਜਾਬ ਇਸ ਟਾਈਮ ਹੜ੍ਹਾਂ ਦੀ ਮਾਰ ਦੇ ਨਾਲ ਜੂਝ ਰਿਹਾ। ਇਹ ਪੰਜਾਬ ਦੀ ਧਰਤੀ ਹੈ, ਉਸੇ ਪੰਜਾਬ ਦੀ ਧਰਤੀ ਹੈ ਜੋ ਦੂਜਿਆਂ ਨੂੰ ਰਜਾਉਂਦੀ ਰਹੀ ਆ, ਪਰ ਅੱਜ ਪੰਜਾਬ ਦੇ ਉੱਪਰ ਮਾਰ ਪਈ ਆ ਤਾਂ ਆਪਣੇ ਹੀ ਆਪਣਿਆਂ ਦੇ ਨਾਲ ਖੜੇ ਨੇ। ਚਾਹੇ ਉਹ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਹੋਰ ਸੰਸਥਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਕੰਮ ਕਰਦੀਆਂ ਨੇ ਉਹਨਾਂ ਦੀ ਗੱਲ ਹੋਵੇ, ਮੋਢੇ ਨਾਲ ਮੋਢਾ ਲਾ ਕੇ ਖੜੀਆਂ ਨੇ। ਔਰ ਕਾਮਾਂ ਵਾਲੇ ਪੱਤਣ ਦੀ ਗੱਲ ਕਰ ਲਈਏ ਤਾਂ ਬੀਤੇ ਕੱਲ੍ਹ ਆ ਜਿਹੜਾ ਉਹ ਪਾਣੀ ਦਾ ਪੱਧਰ ਜਿਹੜਾ ਨਾਰਮਲ ਸੀਗਾ ਤਾਂ ਹੁਣ ਵਧਿਆ। ਬਈ ਕਿੰਨਾ ਕੁ ਪਾਣੀ ਵੱਧ ਗਿਆ ਹੁਣ ਇੱਥੇ ਬੀਤੀ ਰਾਤ?
ਪਾਣੀ ਇੱਥੇ 2 ਇੰਚੀ ਅਜੇ ਵਧਾ।
ਹਾਂ, ਇਹ ਤੋਂ ਪਰਲੇ ਪਾਸੇ ਜਿਹੜੇ ਕਿੰਨੇ ਕੁ ਪਿੰਡਾਂ ਪਾਣੀ ਦੀ ਮਾਰ 'ਚ ਹੈ?
ਹਾਂ, ਪਾਣੀ 8-9 ਪਿੰਡ ਹੈਗੇ।
9 ਪਿੰਡ ਹੈਗੇ ਆ। ਉੱਥੋਂ ਤੱਕ ਜਿਹੜੀ ਰਾਹਤ ਸਮੱਗਰੀ ਆ ਜਾਂ ਰਾਸ਼ਨ ਪਾਣੀ ਆ ਜਾਂ ਪਸ਼ੂਆਂ ਦਾ ਚਾਰਾ ਉਹ ਜਾਂਦਾ ਗਾ?
ਨਹੀਂ, ਪਹੁੰਚ ਤਾਂ ਚਾਰਾ ਨਹੀਂ ਜਾ ਰਿਹਾ ਤੇ ਆਪਣਾ ਬੱਚੇ ਬੁੱਚਿਆਂ ਤੇ ਪਹੁੰਚ ਜਾਂਦਾ, ਕਦੇ ਨਹੀਂ ਪਹੁੰਚਦਾ, ਕਦੇ ਪਹੁੰਚ ਜਾਂਦਾ।
ਨਹੀਂ, ਬੱਚੇ ਸਾਰੇ ਜਿਹੜਾ ਪਰਿਵਾਰ ਜਿਹੜੇ ਸਾਰੇ ਦੇ ਸਾਰੇ ਇੱਧਰ ਆ ਜੇ ਵਿੱਚੋਂ ਕੱਢ ਵੀ ਲਏ ਸੀ ਪਰਲੇ ਸੁਰੱਖਿਅਤ ਥਾਵਾਂ ਤੇ?
ਸਾਰੇ ਇੱਥੇ ਨੇ, ਇੱਥੇ।
ਸਾਰੇ ਇੱਧਰ ਹੀ ਆ।
ਕੋਈ ਚੰਦ ਘਰ ਲੈ ਗਏ ਨੇ, ਇੱਕ ਬੱਚੇ ਬੱਚੇ ਕੱਢ ਤੇ ਵਿੱਚੋਂ ਕਿਵੇਂ ਛੋਟੇ ਹੈਗੇ ਨੇ। ਸਾਡੇ ਤਾਂ ਹਰ ਪਰਿਵਾਰ ਹੀ ਇੱਥੇ।
ਤੁਹਾਡੇ ਵੀ ਇੱਧਰ ਘਰ ਹੈਗਾ?
ਹਾਂ, ਸਾਡਾ ਉੱਥੇ ਮਹਾਤਮਾ ਨਗਰ।
ਕਿੰਨਾ ਕੁ ਪਾਣੀ ਹੈ ਇੱਥੇ, ਕਿੰਨੇ ਕੁ ਜਿਹੜੀ ਪਾਣੀ ਦਾ ਅਨੁਮਾਨ ਲਗਾਇਆ ਜਾ ਸਕਦਾ?
ਨਾਲ ਗੇਟ ਦੇ ਲੱਗਾ ਹੋਇਆ।
ਕਿੰਨਾ ਕੁ ਫੁੱਟ ਪਾਣੀ ਪਹੁੰਚ ਗਿਆ ਉੱਥੇ?
ਪਾਣੀ ਫੁੱਟ ਪਹੁੰਚ ਗਿਆ ਉੱਥੇ ਇਹਨਾਂ ਨੇ ਕਿਹਾ 3-3 ਫੁੱਟ।
3-3 ਫੁੱਟ ਪਾਣੀ ਹੈਗਾ।
ਹਾਂ।
ਤੇ ਰਾਸ਼ਨ ਪਾਣੀ ਜਿਹੜਾ ਜਿਹੜੇ ਸੰਗਤ ਲੈ ਕੇ ਆਉਂਦੀ ਹੈ ਉਹ ਇੱਥੋਂ ਤੱਕ ਹੀ ਪਹੁੰਚਦਾ, ਫਿਰ ਬੋਟਾਂ ਦੇ ਸਹਾਰੇ ਗਾਹਾਂ ਤੱਕ ਲੈ ਕੇ ਜਾਂਦੇ ਹੋ, ਕਿਸ਼ਤੀਆਂ ਦੇ ਸਹਾਰੇ?
ਆ ਜਾਂਦੇ ਸਾਰੇ ਹੀ। ਆ ਜਾਂਦੇ ਸਾਰੇ ਵੋਟਾਂ ਦੇ ਹੀ।
ਖੇਤੀ ਕਰਦੇ ਸੀ ਬਾਪੂ?
ਹਾਂ, ਖੇਤੀ।
ਕਿੰਨੀ ਕੁ ਖੇਤੀ ਕੀਤੀ ਵੀ ਸੀਗੀ?
ਖੇਤੀ ਤਾਂ ਹੁਣ ਸਾਰੀ ਉਮਰ ਖੇਤੀ ਕੀਤੀ ਹੈ।
ਨਹੀਂ, ਹੁਣ ਕਿੰਨਾ ਕਮਾਨ ਤੁਸੀਂ 22 ਕਿੱਲੇ ਬੀਜਿਆ ਹੋਇਆ ਸੀਗਾ ਇੱਥੇ?
ਆ ਹਰਾ ਝੋਨਾ ਹੀ ਹੈ, ਥੋੜ੍ਹੇ ਪੱਠੇ ਹੈਗੇ ਵਿੱਚ, 22 ਕਿੱਲੇ ਥਾਂ ਹੈ ਆਪਣਾ।
ਉਹ ਸਾਰਾ ਝੋਨਾ ਖਤਮ ਹੋ ਗਿਆ ਹੁਣ?
ਸਾਰਾ ਬਿਲਕੁਲ, ਉੱਤੇ 6-6 ਫੁੱਟ ਪਾਣੀ ਹੈ।
ਕਿੰਨਾ ਕੁ ਬਾਪੂ ਖਰਚਾ ਗਿਆ ਸੀ ਹੁਣ ਤੱਕ? ਝੋਨਾ ਹੁਣ ਸਾਰੇ ਤੇ ਸੀਗਾ, ਹੁਣ ਤੱਕ ਕਿੰਨਾ ਖਰਚਾ ਗਿਆ ਸੀ?
ਲੱਖ ਰੁਪਏ ਤਾਂ ਲਵਾਈ ਦਿੱਤੀ ਹੈ।
ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਵੀ ਸੋਚਾਂ ਸੋਚੀਆਂ ਹੋਣਗੀਆਂ।
ਖਰਚਾ ਹੋ ਚੁੱਕਾ ਹੈ, ਵੱਢਣ ਦੀ ਟਾਈਮ ਹੈਗਾ ਸੀ ਹੁਣ।
ਕਿਵੇਂ ਉੱਠੋਗੇ ਹੁਣ ਇੱਥੋਂ? ਖਰਚਾ ਬਹੁਤ ਨੁਕਸਾਨ ਹੋ ਗਿਆ, ਕਹਿ ਕੁ ਸਾਲ ਲੱਗ ਜਾਣਗੇ ਇੱਥੋਂ ਉੱਠਣ ਤੋਂ?
ਉੱਠਣ ਦੇ ਅੱਗੇ ਇੱਕ ਮਾਰ ਵੱਜ ਗਈ, ਸਾਲ ਹੀ ਅਜੇ ਪਏ ਵਿੱਚ ਫਿਰ ਆ ਗਿਆ।
ਇੱਥੇ ਜਿਹੜਾ ਵੱਡੀ ਮਾਰ ਆ ਜਿਹੜੀ ਪਈ ਆ, ਲੋਕਾਂ ਦਾ ਕਹਿਣਾ ਕਿ ਸਾਡੀ ਕਿਸੇ ਦੀ 20 ਕਿੱਲੇ ਫਸਲ ਜਿਹੜੀ ਖਰਾਬ ਹੋ ਗਈ ਆ, ਪਰ ਇੱਥੋਂ ਉੱਠਣਾ। ਮੈਡਮ ਡੀਸੀ ਸਾਹਿਬ ਇੱਥੇ ਪਹੁੰਚੇ ਨੇ ਔਰ ਲਗਾਤਾਰ ਜਿਹੜੇ ਉਹ ਇੱਥੋਂ ਦੀ ਸਥਿਤੀ ਹੈ ਜਿਹੜੀ ਉਹ ਵਾਚ ਰਹੇ ਆ ਔਰ ਪਿਛਲੇ ਕਈ ਦਿਨਾਂ ਤੋਂ ਮੈਡਮ ਇੱਥੇ ਮੌਜੂਦ ਨੇ ਔਰ ਇੱਧਰਲੇ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਸਥਿਤੀ ਨੂੰ ਉਹ ਵਾਚ ਕਰ ਰਹੇ ਆ ਔਰ ਕਿਹੜੀ ਸਥਿਤੀ ਦੇ ਵਿੱਚ ਜਿਹੜੀ ਇਹ ਚੀਜ਼ਾਂ ਹੈਗੀਆਂ ਨੇ, ਚਾਹੇ ਉਹ ਰਾਸ਼ਨ ਦੀ ਗੱਲ ਹੋਵੇ, ਐਨਡੀਆਰਐਫ ਟੀਮਾਂ ਦੇ ਨਾਲ ਰਾਬਤਾ ਕਾਇਮ ਕਰਕੇ ਜਿਹੜਾ ਇੱਧਰਲੇ ਪਾਸੇ ਪਿੰਡ ਜਿਹੜੇ ਹੈਗੇ ਆ 15 ਤੋਂ 16 ਪਿੰਡ ਜਿਹੜੇ ਸਤਲੁਜ ਦੇ ਪਾਣੀ ਦੇ ਵਿੱਚ ਫਸੇ ਹੋਏ ਆ, ਉਹਨਾਂ ਤੱਕ ਪਹੁੰਚ ਕਰ ਰਹੇ ਆ। ਔਰ ਕਾਫੀ ਦਿਨਾਂ ਤੋਂ ਜਿਹੜਾ ਪਹਿਲਾਂ ਪਾਣੀ ਦਾ ਪੱਧਰ ਜਿਹੜਾ ਨਿਮਾਣ ਦੇ ਵਿੱਚ ਸੀਗਾ ਔਰ ਬੀਤੀ ਰਾਤ ਇਸੇ ਸਤਲੁਜ ਦਾ ਪਾਣੀ ਆ ਜਿਹੜਾ ਉਹ ਫੁੱਟ ਦੇ ਕਰੀਬ ਬੀਤੀ ਰਾਤ ਤੋਂ ਵਧਿਆ ਔਰ ਸਵੇਰ ਦਿਨ ਚੜ੍ਹਦੇ ਸਾਰ ਹੀ ਜਿਹੜਾ 1 ਫੁੱਟ ਦੇ ਕਰੀਬ ਦੇ ਜਿਹੜਾ ਪਾਣੀ ਦੇ ਵਿੱਚ ਵਾਧਾ ਹੋਇਆ। ਔਰ ਪਿਛਲੇ ਕਈ ਦਿਨਾਂ ਤੋਂ ਐਨਡੀਆਰਐਫ ਦੀਆਂ ਟੀਮਾਂ, ਹੋਰ ਪੁਲਿਸ ਪ੍ਰਸ਼ਾਸਨ ਮੁਸਤੈਦੀ ਦੇ ਨਾਲ ਜਿਹੜਾ ਕੰਮ ਕਰ ਰਿਹਾ ਔਰ ਇੱਥੇ ਪਹੁੰਚੇ ਨੇ ਔਰ ਹੁਣ ਇੱਥੋਂ ਜਿਹੜਾ ਘਰਾਂ ਦੇ ਵਿੱਚ ਜਾਣਗੇ ਔਰ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨਗੇ, ਕਿਹੜੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਆ ਰਿਹਾ, ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨਗੇ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉਹਨਾਂ ਚੀਜ਼ਾਂ ਨੂੰ ਜਿਹੜਾ ਵਾਚਿਆ ਜਾਵੇਗਾ, ਦੇਖਿਆ ਜਾਵੇਗਾ ਕਿ ਸਥਿਤੀ ਜਿਹੜੀ ਇਸ ਟਾਈਮ ਜਿਹੜੀ ਕਾਹਵਾਂ ਵਾਲੀ ਪੱਤਣ ਦੇ ਉੱਪਰ। ਹਾਲਾਂਕਿ ਇਹ ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਜਿਹੜਾ ਪਾਣੀ ਜਿਹੜਾ 1 ਫੁੱਟ ਦਾ ਉਸ ਦੇ ਵਿੱਚ ਵਾਧਾ ਹੋਇਆ। ਤੁਸੀਂ ਪਾਣੀ ਦੀ ਸਪੀਡ ਦੇਖ ਸਕਦੇ ਹੋ। ਪੰਜਾਬ ਦੇ 10 ਜ਼ਿਲ੍ਹੇ ਜਿਹੜੇ ਹੈਗੇ ਆ ਉਹ ਹੜ੍ਹਾਂ ਦੀ ਮਾਰ ਦੇ ਹੇਠ ਆ। ਔਰ ਪੰਜਾਬ ਆ ਜਿਹੜਾ, ਪੰਜਾਬ ਦੀ ਫਿਤਰਤ ਰਹੀ ਹੈ ਕਿ ਪੰਜਾਬ ਜਿਹੜਾ ਦੂਜੀਆਂ ਸਟੇਟਾਂ ਨੂੰ ਰਜਾਉਂਦਾ ਰਿਹਾ, ਪਰ ਅੱਜ ਪੰਜਾਬ ਇਕੱਲਾ ਰਹਿ ਗਿਆ। ਪੰਜਾਬ ਦੇ ਨਾਲ ਪੰਜਾਬੀ ਹੀ ਖੜ੍ਹੇ ਆ, ਆਪਣੇ ਲੋਕਾਂ ਦੇ ਨਾਲ ਆਪਣਾ ਭਾਈਚਾਰਾ ਹੀ ਖੜ੍ਹਿਆ। ਔਰ ਨੌਜਵਾਨ ਸਾਡੇ ਨਾਲ ਨੇ, ਇਹ ਰਾਸ਼ਨ ਲੈ ਕੇ ਜਿਹੜਾ ਇੱਥੇ ਪਹੁੰਚੇ ਆ। ਬਾਈ, ਕਿੱਥੋਂ ਪਹੁੰਚੇ ਹੋ ਤੁਸੀਂ?
ਅਸੀਂ ਬਾਈ ਜੀ ਫਰੀਦਕੋਟ ਤੋਂ ਆਏ ਹਾਂ, ਜੌਨ ਵਾਲਾ ਪਿੰਡ ਆ ਜੀ ਸਾਡਾ।
ਜੌਨ ਵਾਲਾ। ਤੁਸੀਂ ਪਹਿਲੀ ਵਾਰ ਇੱਥੇ ਆਏ ਹੋ ਜਾਂ ਤੋਂ ਪਹਿਲਾਂ ਵੀ ਆਏ ਹੋ?
ਨਹੀਂ ਜੀ, ਪਹਿਲੀ ਵਾਰ ਹੀ ਆਏ ਆ ਇੱਥੇ। ਸਾਨੂੰ ਪਤਾ ਲੱਗਿਆ ਸੀ ਕਿ 12-13 ਪਿੰਡ ਜਿਹੜੇ ਆ ਸਤਲੁਜ ਤੋਂ ਪਾਰ ਵਾਲੇ ਡੁੱਬੇ ਹੋਏ ਆ।
15 ਪਿੰਡ ਕਹਿ ਰਹੇ ਆ।
ਹਾਂਜੀ, ਇਹ ਡੁੱਬੇ ਹੋਏ ਆ ਬਿਲਕੁਲ ਜੀ। ਮਤਲਬ ਉਹਨਾਂ ਦੇ ਘਰਾਂ ਵਿੱਚ ਦੀ ਪਾਣੀ ਆ, ਇੰਨਾ ਤੇਜ਼ ਪਾਣੀ ਵਗ ਰਿਹਾ, ਉਹਨਾਂ ਦੇ ਘਰਾਂ ਵਿੱਚ ਦੀ ਵਗ ਰਿਹਾ ਜੀ।
ਤਾਂ ਤੁਸੀਂ ਵੀ ਬਾਈ ਜ਼ਿਮੀਂਦਾਰਾਂ ਦੇ ਧੀ ਪੁੱਤ ਔਰ ਖੇਤੀ ਪ੍ਰਧਾਨ ਸੂਬਾ ਪੰਜਾਬ ਹੈਗਾ, ਔਰ ਇੱਥੇ ਵੀ ਖੇਤੀ ਵੱਡੀ ਬੀਜੀ ਹੋਈ ਸੀਗੀ ਔਰ ਇੱਥੇ ਸਿਰਫ ਪਾਣੀ ਦੀਂਦਾ। ਹੁਣ ਇੱਥੋਂ ਕਿਸਾਨ ਨੂੰ ਉੱਠਣਾ ਕਿੰਨਾ ਕੁ ਔਖਾ, ਕਿਉਂਕਿ ਸਾਲਾਂ ਬੱਧੀ ਟਾਈਮ ਲੱਗ ਜਾਂਦਾ ਹੈ ਕਿਸਾਨ ਨੂੰ ਉੱਠਣ ਦੇ ਲਈ, ਆਪਣੇ ਪਰਿਵਾਰ ਨੂੰ ਚਲਾਉਣ ਦੇ ਲਈ।
ਇਹ ਤਾਂ ਇਹ ਉਹਦੇ 2-3 ਸਾਲ ਵਾਸਤੇ ਤਾਂ ਉਹਦਾ ਜਿਹੜਾ ਪੂਰਾ ਜਿਹੜਾ ਖੇਤ ਆ ਉਹ ਤਬਾਹ ਹੋ ਗਿਆ ਜੀ, ਕਿਉਂਕਿ ਹੁਣ ਜਿਸ ਤਰ੍ਹਾਂ ਨਾਲ ਰੇਤਾ ਆ ਰਿਹਾ, ਉਹ ਰੇਤਾ ਵੀ ਪਹਿਲਾਂ ਹਟਾਉਣਾ ਪਊਗਾ। ਹੁਣ ਤਾਂ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਉਹਨਾਂ ਦਾ ਵਾਹਣ ਹੈ ਕਿੱਥੇ ਹੈ ਜੀ, ਕੋਈ ਨਿਸ਼ਾਨ ਹੀ ਨਹੀਂ ਦਿਖ ਰਿਹਾ ਜੀ। ਤੇ ਬਿਲਕੁਲ ਫਸਲ ਵੀ ਤਬਾਹ ਤਾਂ ਹੋ ਹੀ ਗਈ ਹੈ ਤੇ ਉਹਨਾਂ ਨੂੰ 2-3 ਸਾਲ ਲੱਗਣਗੇ ਦੁਬਾਰਾ ਉਸੇ ਜਗ੍ਹਾ ਤੇ ਆਉਣ ਲਈ ਜੀ।
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਬਾਈ? ਇੱਥੇ ਮੀਂਹ ਤਾਂ ਆਏ ਸਾਲ ਜਿਹੜਾ ਉਹ ਅਦਰ ਸਟੇਟਾਂ ਦੇ ਵਿੱਚ ਪੈਂਦੇ ਆ, ਹਿਮਾਚਲ ਪ੍ਰਦੇਸ਼ ਦੀ ਗੱਲ ਕਰ ਲਈਏ, ਜੰਮੂ ਕਸ਼ਮੀਰ ਦੀ ਗੱਲ ਕਰ ਲਈਏ, ਪਰ 88 ਸਨ ਦੇ ਵਿੱਚ ਹੜ੍ਹ ਆਉਂਦਾ, ਉਹੀ ਸਥਿਤੀ 88 ਵਾਲੀ ਹੁਣ ਹੋਈ ਖੜੀ ਆ। ਔਰ 37 38 ਸਾਲ ਹੋ ਗਏ ਬੰਨ ਮਜ਼ਬੂਤ ਨਹੀਂ ਹੋਏ, ਡੈਮਾਂ ਦਾ ਪ੍ਰਬੰਧ ਕਿੱਥੇ, ਲੋਕਾਂ ਦੇ ਸਵਾਲ ਹੈ। ਕੁਦਰਤੀ ਕਰੋਪੀ ਮੰਨਦੇ ਹੋ, ਕੁਦਰਤ ਤੌਰ ਤੇ ਰੱਬ ਨੂੰ ਲਾਂਭਾ ਹੈਗਾ ਜਾਂ ਸਰਕਾਰਾਂ ਦੀ ਕਮੀ ਹੈਗੀ ਆ?
ਜੀ, ਵੋਟਾਂ 'ਚ ਆਉਣ ਤੋਂ ਪਹਿਲਾਂ ਜਿਹੜਾ ਭਗਵੰਤ ਮਾਨ ਸੀਗਾ, ਉਹ ਕਹਿੰਦਾ ਹੁੰਦਾ ਸੀ ਜਿਹੜੇ ਇਹ ਫਲੱਡ ਹੈ ਮੈਨ ਮੇਡ ਆ। ਹੁਣ ਜਦੋਂ ਉਹਦੇ ਰਾਜ ਵਿੱਚ ਹੁੰਦਿਆਂ ਹੋਏ ਉਹਦੀ ਸੱਤਾ ਦੇ ਦੌਰਾਨ ਫਲੱਡ ਆਏ, ਉਹ ਉਦੋਂ ਆ ਤਾਮਿਲਨਾਡੂ ਇੱਧਰਲੀ ਸਾਈਡ ਫਿਰਦਾ, ਇਟਲੀ ਡੋਸਾ ਖਾਂਦਾ ਫਿਰਦਾ। ਉਦੋਂ ਇੱਥੇ ਨਹੀਂ ਆਇਆ ਗਾ। ਉਹ ਇੱਕ ਦਿਨ ਉਹ ਜਹਾਜ਼ ਦੇ ਕੇ ਗਿਆ, ਉਹ ਵੀ ਜਿਹੜਾ ਉਹ ਗਿਆ, ਉਹ ਕਿਲੋ ਕਿਲੋ ਰਾਸ਼ਨ ਸਿੱਟਦੇ ਆ ਤੇ ਉਹ ਅੱਗੋਂ ਲੋਕ ਗਾਲਾਂ ਕੱਢ ਰਹੇ ਉਹਨਾਂ ਨੂੰ। ਬਚਾਉਣ ਦਾ ਉਹਨਾਂ ਪ੍ਰਬੰਧ ਇੱਥੇ ਜਿਹੜੀ ਹੈਗੀ ਆ ਕਸੂਰਵਾਰ ਸਰਕਾਰ ਤੇ ਇੱਥੋਂ ਦਾ ਪ੍ਰਬੰਧ ਹੀ ਹੈ ਜੀ। ਜੇ ਪਹਿਲਾਂ ਪ੍ਰਬੰਧ ਕੀਤਾ ਜਾਂਦਾ, ਡਰੇਨਾਂ ਸਾਫ਼ ਹੁੰਦੀਆਂ, ਜਿਹੜੇ ਬੰਨ ਪੱਕੇ ਕੀਤੇ ਹੁੰਦੇ, ਤਾਂ ਫਿਰ ਇਹ ਜਿਹੜੀ ਨੌਬਤ ਆਉਣੀ ਨਹੀਂ ਸੀ, ਇੰਨੇ ਲੋਕ ਡੁੱਬਣੇ ਨਹੀਂ ਸੀਗੇ। ਹਾਂਜੀ, ਇਹ ਸਰਕਾਰ ਦੀ ਨਾਕਾਮੀ ਹੈ ਜੀ।
ਕੁਝ ਲੋਕ ਇਹ ਵੀ ਕਹਿ ਰਹੇ ਆ ਕਿ ਜਿੱਥੋਂ ਦੀ ਹੁਣ ਪਾਣੀ ਲੰਘ ਰਿਹਾ, ਇੱਥੇ ਰੇਤਾ ਵੀ ਜਮ੍ਹਾਂ ਹੋਣਾ ਤੇ ਉਦੋਂ 3-3 4-4 ਫੁੱਟ ਉਹਨਾਂ ਨੂੰ ਰੇਤੇ ਦੀ ਜਿਹੜੀ ਮਾਈਨਿੰਗ ਹੋਣੀ ਆ, ਉਹਨਾਂ ਦਾ ਲੋਕਾਂ ਦਾ ਆਪਦਾ ਅਧਿਕਾਰ ਹੋਣਾ ਚਾਹੀਦਾ ਕਿ ਅਸੀਂ ਰੇਤੇ ਦੀ ਜਿਹੜੀ ਆ ਉਹ ਵਿਕਰੀ ਕਰਾਂਗੇ ਤਾਂ ਜੋ ਕਿਸਾਨਾਂ ਦਾ ਨੁਕਸਾਨ ਹੋਊਗਾ ਉਹ ਪੂਰਾ ਹੋ ਸਕੇ। ਕਿਤੇ ਨਾ ਕਿਤੇ ਵੱਡੀ ਗੱਲ ਆ, ਜ਼ਖਮਾਂ ਤੇ ਮਲਮ ਤਾਂ ਲੱਗੂਗੀ।
ਇਹ ਤਾਂ ਹੈ ਜੀ, ਅਗਰ ਖੇਤ ਉਹਨਾਂ ਦੇ ਆ, ਉਹਨਾਂ ਦੇ ਖੇਤ ਦੀ ਮਿੱਟੀ ਵੀ ਉਹਨਾਂ ਦੀ ਆ। ਜੇ ਉਹ ਕੁਦਰਤੀ ਆਫਤਾਂ ਦਾ ਜੇ ਉਹ ਕਰੋਪ ਝੱਲਦੇ ਆ ਤੇ ਉਹ ਬਾਅਦ ਚ ਉਹਨਾਂ ਨੂੰ ਨਜਿੱਠਣਗੇ ਵੀ ਆਪ ਵੀ, ਤੇ ਲੋਕ ਤਾਂ ਚੱਲ ਸਾਥ ਦੇ ਰਹੇ ਆ ਤੇ ਉਹ ਆਪ ਹੀ ਕਰਨਗੇ ਸਾਰਾ ਕੁਝ ਜੀ। ਉਹ ਸਰਕਾਰ ਦਾ ਤਾਂ ਮੈਨੂੰ ਨਹੀਂ ਲੱਗਦਾ ਉਹ ਕੁਝ ਕਰਨਗੇ।
ਜੀ। ਤੁਸੀਂ ਕੀ ਰਾਸ਼ਨ ਲੈ ਕੇ ਆਏ ਹੋ ਇੱਥੇ? ਪਸ਼ੂਆਂ ਦਾ ਚਾਰਾ ਲੈ ਕੇ ਆਏ ਹੋ ਜਾਂ?
ਨਹੀਂ, ਅਸੀਂ ਉਹ ਕੁੱਲ ਜਿਹੜਾ ਰੋਜ਼ ਡੇਲੀ ਦੇ ਦੌਰਾਨ ਜਿਹੜਾ ਕੰਮ ਆਉਣ ਵਾਲਾ ਕੋਈ ਆਟਾ, ਦਾਲ, ਇਹ ਸਾਰੀਆਂ ਸਮੱਗਰੀ ਜਿਹੜੀ ਲੈ ਕੇ ਆਏ ਜੀ। ਅਸੀਂ 25 ਕਿਲੋ ਦਾ ਇੱਕ ਪੈਕ ਬਣਾਇਆ ਪੂਰਾ ਜੀ, ਤੇ ਅਸੀਂ 2 ਟਰਾਲੇ ਲੈ ਕੇ ਆਏ ਜੀ ਇੱਥੇ।
ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜਿਹੜੀ ਰਾਹਤ ਸਮੱਗਰੀ ਪਹੁੰਚਾਉਂਦੇ ਰਹੋਗੇ ਇੱਥੇ?
ਹਾਂਜੀ, ਅਸੀਂ ਆਉਂਦੇ ਰਵਾਂਗੇ, ਪਰ ਅੱਜ ਜਦੋਂ ਅਸੀਂ ਆਏ ਸਵੇਰ 4 ਵਜੇ ਦੇ ਤੁਰੇ ਹੋਏ ਸੀਗੇ ਜੀ, ਪਰ ਜਦੋਂ ਇੱਥੇ ਅਸੀਂ ਪਹੁੰਚੇ ਤੇ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਸੀਗਾ ਉੱਥੇ, ਇੱਥੇ ਸ਼ਾਇਦ ਡੀਸੀ ਨੇ ਆਉਣਾ ਸੀਗਾ। ਸਾਡਾ ਜਿਹੜਾ ਬੰਨ ਤੋਂ ਪਿੱਛੇ ਜਿਹੜਾ ਇੱਕ ਸਿੰਗਲ ਰੋਡ ਆ ਜੀ, ਉਹ 1 ਕਿਲੋਮੀਟਰ ਤੱਕ ਪਿੱਛੇ ਉਹਦਾ ਕੋਈ ਮੋੜ ਨਹੀਂ ਗਾ ਜੀ। ਅਸੀਂ ਉੱਥੋਂ ਜਿਹੜਾ ਰਾਸ਼ਨ ਲੈ ਕੇ ਆ ਗਏ ਸੀ, ਟ੍ਰੈਫਿਕ ਲੱਗਾ ਹੋਇਆ ਸੀ, ਪੁਲਿਸ ਦੀਆਂ ਗੱਡੀਆਂ ਖੜੀਆਂ ਸੀਗੀਆਂ। ਫੇਰ ਇਹਨਾਂ ਨੇ ਕਿਹਾ ਕਿ ਇੱਥੇ ਇਹ ਬੰਨ ਟੁੱਟਣ ਵਾਲਾ ਵਾ, ਸਾਨੂੰ ਜਿਹੜਾ ਗੁੰਮਰਾਹ ਕਰਕੇ ਪਿੱਛੇ ਮੋੜ ਸਾਰੇ ਟਰਾਲੀਆਂ ਬੈਕ ਲੈ ਗਏ ਡੀਸੀ ਦੇ ਆਉਣ ਲਈ।
ਤੁਹਾਨੂੰ ਜਾਣ ਬੁੱਝ ਕੇ ਗੱਲ ਬੋਲੀ ਗਈ ਹੈ ਇਹ?
ਹਾਂਜੀ, ਡੀਸੀ ਨੇ ਆਉਣਾ ਸੀਗਾ। ਡੀਸੀ 8-9 ਗੱਡੀਆਂ ਵਿੱਚ ਇੱਥੇ ਆਏ ਆ ਤੇ ਸਾਰਾ ਪਹਿਲਾਂ ਉਹਨਾਂ ਵਾਸਤੇ ਸਾਨੂੰ ਪਾਸੇ ਕਰਤਾ, ਸਾਨੂੰ ਬੈਕ ਲੈ ਗਏ। ਅਸੀਂ ਬਹੁਤ ਟਾਈਮ ਸਾਡਾ ਲੱਗਾ ਜੀ। ਸਾਨੂੰ ਇੱਥੇ ਰਾਸ਼ਨ ਵੰਡਣ ਨਹੀਂ ਦਿੱਤਾ ਗਿਆ, ਪਿੱਛੇ ਭੇਜ ਦਿੱਤਾ ਗਿਆ। ਤੇ ਫਿਰ ਜਦੋਂ ਸਾਰਾ ਰਸਤਾ ਸਾਫ਼ ਹੋ ਗਿਆ, ਡੀਸੀ ਆਏ, ਉਹ 8-9 ਗੱਡੀਆਂ 'ਚ ਆਏ ਤੇ ਉਹ 9 ਥੈਲੇ ਜਿਹੜੇ ਰਾਸ਼ਨ ਦੇ ਲੈ ਕੇ ਆਏ। ਇੰਨੇ ਕੁ ਅਸੀਂ ਰਸਤੇ 'ਚ ਆਉਂਦੇ ਹੋਏ ਸਿੱਟ ਹੀ ਆਏ ਹੋਵਾਂਗੇ ਜੀ ਰਸਤੇ 'ਚ, ਜਿੰਨੇ ਥੈਲੇ ਉਹ ਲੈ ਕੇ ਆਏ। ਤੇ ਉਹ 10 ਮਿੰਟਾਂ ਵਿੱਚ ਦੀ ਜਿਹੜੇ 10-12 ਪਿੰਡ ਆ, ਉਹਨਾਂ ਨੂੰ ਜਿਹੜਾ ਰਾਹਤ ਸਮੱਗਰੀ ਵੰਡ ਕੇ, ਉਹਨਾਂ ਨੂੰ ਜਿਹੜਾ ਉਹਨਾਂ ਦਾ ਜੀਵਨ ਜਿਹੜਾ ਸੁਧਾਰ ਕਰਕੇ, ਉਹਨਾਂ ਦੇ ਜਿਹੜੇ ਉਹ ਭੁੱਖੇ ਬੈਠੇ ਨੂੰ ਰਜਾ ਕੇ ਉਹ 10 ਮਿੰਟਾਂ ਵਿੱਚ ਦੀ ਜਿਹੜੇ ਵਾਪਸ ਹੋ ਗਏ।
ਬਈ ਆਪ ਜਿਹੜਾ ਪੰਜਾਬ ਆ ਜਿਹੜੀ ਰੱਜਾਂ ਨੂੰ ਰਜਾਉਣ ਵਾਲਾ, ਪਰ ਅੱਜ ਪੰਜਾਬ ਦੇ ਲੋਕ ਹੱਥ ਕੱਢ ਕੱਢ ਕੇ ਜਿਹੜਾ ਰਾਸ਼ਨ ਦੀ ਮੰਗ ਕਰ ਰਹੇ ਆ।
ਹਾਂਜੀ, ਇਹ ਜਿਹੜਾ ਪ੍ਰਬੰਧ ਦੀ ਕਮੀ ਹੈ ਜੀ, ਮੇਰਾ ਤਾਂ ਇਹੀ ਮੰਨਣਾ ਜੀ।
ਅਸੀਂ ਕਾਮਾਂ ਵਾਲੀ ਪੱਤਣ ਤੇ ਮੌਜੂਦ ਹਾਂ ਔਰ ਜ਼ਿਲ੍ਹਾ ਫਰੀਦਕੋਟ ਦੇ ਜਿਹੜੇ ਨੌਜਵਾਨ ਆ ਇੱਥੇ ਰਾਸ਼ਨ ਲੈ ਕੇ ਪਹੁੰਚੇ ਆ, ਰਾਹਤ ਸਮੱਗਰੀ ਲੈ ਕੇ ਪਹੁੰਚੇ ਆ ਔਰ ਪੰਜਾਬ ਦੇ ਆਪਣੇ ਲੋਕ ਹੀ ਆਪਣੇ ਲੋਕਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰ ਰਹੇ ਆ। ਇਹ ਕਾਮਾਂ ਵਾਲੀ ਪੱਤਣ ਆ ਔਰ ਬੜੀ ਤੇਜ਼ੀ ਦੇ ਨਾਲ, ਕੈਮਰਾਮੈਨ ਨੂੰ ਬੇਨਤੀ ਇੱਕ ਵਾਰੀ ਦਿਖਾ ਦਿੱਤਾ ਜਾਵੇ ਕਿ ਬੜੀ ਤੇਜ਼ੀ ਦੇ ਨਾਲ ਪਾਣੀ ਆ ਜਿਹੜਾ ਅੱਗੇ ਵੱਲ ਨੂੰ ਵੱਧਦਾ ਜਾ ਰਿਹਾ ਔਰ 15 ਤੋਂ 16 ਪਿੰਡ ਆ ਜਿਹੜੇ ਇਧਰਲੇ ਪਾਸੇ ਜਿਹੜਾ ਹੈਗੇ ਆਗੇ ਡੁੱਬੇ ਹੋਏ ਆ ਪਾਣੀ ਦੇ ਵਿੱਚ ਔਰ ਛੋਟੇ ਛੋਟੇ ਬੱਚੇ ਜਿਹੜੇ ਡੁੱਬੇ ਹੋਏ ਆ। ਔਰ ਨੌਜਵਾਨਾਂ ਦੇ ਵੱਲੋਂ ਵੱਡੀ ਗੱਲ ਇਹ ਹੈ ਕਿ ਲੋਕਾਂ ਦੇ ਵੱਲੋਂ ਆਪਣੀ ਪੱਧਰ ਤੇ ਜਿਹੜੀ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਦੀ ਜਿਹੜੇ ਦੂਜੇ ਪਿੰਡਾਂ ਤੱਕ ਪਹੁੰਚਦੀ ਕਰ ਰਹੇ ਆ। ਔਰ ਵੱਡੇ ਸਵਾਲ ਲੋਕਾਂ ਦੇ ਇਹ ਹੈਗੇ ਆ ਕਿ ਇਹਨਾਂ ਚੀਜ਼ਾਂ ਦਾ ਜ਼ਿੰਮੇਵਾਰ ਕੌਣ ਆ? ਆਏ ਦੂਜੇ ਤੀਜੇ ਸਾਲ ਜਿਹੜੇ ਪੰਜਾਬ ਨੂੰ ਹੜ੍ਹ ਡੋਬਦੇ ਆ, ਚਾਹੇ ਗੱਲ 88 ਦੀ ਹੋਵੇ, 9000 ਤੋਂ ਵੱਧ ਪਿੰਡਾਂ ਦਾ ਨੁਕਸਾਨ ਹੁੰਦਾ ਔਰ 7 ਲੱਖ ਦੇ ਕਰੀਬ ਆ ਜਿਹੜੀ ਉਹ ਫਸਲ ਦਾ ਨੁਕਸਾਨ ਹੁੰਦਾ। ਫਿਰ 25 ਦੇ ਵਿੱਚ ਇੱਕ 4 ਲੱਖ ਏਕੜ ਦੇ ਕਰੀਬ ਜਿਹੜੀ ਫਸਲ ਦਾ ਨੁਕਸਾਨ ਹੋਇਆ ਔਰ ਇਸੇ ਹੀ ਸਤਲੁਜ ਦੇ ਵਿੱਚ ਜਿਹੜਾ 3 ਲੱਖ ਕਿਊਸਕ ਪਾਣੀ ਆ ਜਿਹੜਾ ਅੱਜ ਫਿਰ ਜਿਹੜਾ ਛੱਡਿਆ ਗਿਆ। ਔਰ ਪਹਿਲਾਂ ਹੀ ਜਿਹੜਾ ਅਸੀਂ ਪ੍ਰਸ਼ਾਸਨ ਦੇ ਨਾਲ ਆ ਕੇ ਜਿਹੜੀ ਗੱਲਬਾਤ ਕੀਤੀ ਆ ਔਰ ਲੋਕਾਂ ਦੇ ਨਾਲ ਜਾ ਕੇ ਵੀ ਜਿਹੜੀ ਗੱਲਬਾਤ ਕੀਤੀ ਆ ਕਿ ਫੁੱਟ ਦੇ ਕਰੀਬ ਪਾਣੀ ਆ ਇਸੇ ਸਤਲੁਜ ਦੇ ਵਿੱਚ ਹੋਰ ਵਧਿਆ ਔਰ ਬੀਤੀ ਰਾਤ ਜਿਹੜਾ ਫੁੱਟ ਜਿਹੜਾ ਨੀਵਾਂ ਸੀਗਾ ਪਾਣੀ ਇਹ, ਔਰ ਦਿਨ ਚੜ੍ਹਦੇ ਸਾਰ ਤੜਕਸਾਰ ਇਹ ਜਿਹੜਾ 1 ਫੁੱਟ ਪਾਣੀ ਦੇ ਵਿੱਚ ਹੋਰ ਵਾਧਾ ਹੋਇਆ। ਔਰ ਲਗਾਤਾਰ ਪ੍ਰਸ਼ਾਸਨ ਆ ਜਿਹੜਾ ਮੁਸਤੈਦੀ ਦੇ ਨਾਲ ਇੱਥੇ ਕੰਮ ਕਰ ਰਿਹਾ, ਐਨਡੀਆਰਐਫ ਦੀਆਂ ਟੀਮਾਂ ਹੋਣ, ਚਾਹੇ ਪੁਲਿਸ ਪ੍ਰਸ਼ਾਸਨ ਦੀ ਗੱਲ ਹੋਵੇ, ਐਸਡੀਆਰਐਫ ਦੀਆਂ ਟੀਮਾਂ ਦੀ ਗੱਲ ਹੋਵੇ ਔਰ ਡਾਕਟਰੀ ਸਹਾਇਤਾ ਜਿਹੜੀ ਮੈਡੀਕਲ ਸੇਵਾਵਾਂ ਲਗਾਤਾਰ ਇੱਥੇ ਚੱਲ ਰਹੀਆਂ ਨੇ। ਔਰ ਵੱਡੇ ਸਵਾਲ ਲੋਕਾਂ ਦੇ ਹੈਗੇ ਆ ਰਾਹਤ ਸਮੱਗਰੀ ਨੂੰ ਲੈ ਕੇ ਜਿਹੜਾ ਇਸ ਏਰੀਏ ਦੇ ਵਿੱਚ ਬਹੁਤ ਘੱਟ ਪਹੁੰਚ ਰਹੀ ਆ ਔਰ ਹਰੇ ਚਾਰੇ ਦੀ ਗੱਲ ਹੋਵੇ, ਹੋਰ ਵਸਤੂਆਂ ਦੀ ਗੱਲ ਹੋਵੇ, ਉਹ ਚੀਜ਼ਾਂ ਜਿਹੜੀਆਂ ਘੱਟ ਪਹੁੰਚ ਰਹੀਆਂ ਨੇ। ਇਹ ਕਾਮਾਂ ਵਾਲੀ ਪਤਨਾ ਜ਼ਿਲ੍ਹਾ fazilka ਦਾ ਔਰ ਜ਼ਿਲ੍ਹਾ fazilka ਦੇ ਲਗਭਗ 13 ਤੋਂ 14 ਪਿੰਡ ਜਿਹੜਾ ਸਤਲੁਜ ਦੀ ਮਾਰ ਦੇ ਹੇਠ ਆ। ਕਿਵੇਂ ਲੋਕ ਇੱਥੋਂ ਉੱਠਣਗੇ, ਕਿਵੇਂ ਆਪਣੀ ਅਗਲੇਰੀ ਜ਼ਿੰਦਗੀ ਦੀ ਸ਼ੁਰੂਆਤ ਕਰਨਗੇ, ਇਹ ਸਮੇਂ ਦੇ ਗਰਭ ਦੇ ਵਿੱਚ ਆ। ਪਾਣੀ ਦੀ ਸਮਾਪਤੀ ਤੋਂ ਬਾਅਦ ਦੇ ਵਿੱਚ ਬਿਮਾਰੀਆਂ ਨੇ ਸੱਦਾ ਦੇਣਾ, ਹੋਰ ਸਮੱਸਿਆਵਾਂ ਜਿਹੜੀਆਂ ਇਹਨਾਂ ਲੋਕਾਂ ਨੂੰ ਉਹਨਾਂ ਸਮੱਸਿਆਵਾਂ ਦੇ ਨਾਲ ਜੂਝਣਾ ਪੈਣਾ, ਉਹ ਸਮੇਂ ਦੇ ਗਰਭ ਦੇ ਵਿੱਚ ਆ। ਪਰ ਆਏ ਸਾਲ ਹੜ੍ਹ ਪੰਜਾਬ ਨੂੰ ਕਿਉਂ ਡੋਬਦੇ ਆ, ਕਿਉਂ ਲੋਕਾਂ ਨੂੰ ਹੜ੍ਹਾਂ ਦੇ ਸੰਤਾਪ ਦਾ ਸਾਹਮਣਾ ਕਰਨਾ ਪੈਂਦਾ? ਇਹਨਾਂ ਲੋਕਾਂ ਦਾ ਕਹਿਣਾ ਕਿ ਸਾਡੇ ਪੜਦਾਦਿਆਂ ਨੇ 47 ਦੇਖੀ ਆ, ਸਾਡੇ ਦਾਦਿਆਂ ਨੇ 84 ਦੇਖੀ ਆ, ਸਾਡੇ ਬਾਬੇ ਜਿਹੜੇ ਪਿਓਾਂ ਨੇ 88 ਦੇਖੀ ਆ, ਹੁਣ ਅਸੀਂ 25 ਦਾ ਸਾਹਮਣਾ ਕਰ ਰਹੇ ਹਾਂ। ਔਰ ਆਏ ਸਾਲ ਬਾਏ ਸਾਲ ਜਿਹੜਾ ਪੰਜਾਬ ਨੂੰ ਡੋਬਿਆ ਜਾ ਰਿਹਾ ਜਾਂ ਕੋਈ ਕੁਦਰਤੀ ਕਰੋਪੀ ਹੈ ਜਾਂ ਇਹਦੇ ਮਗਰਲੇ ਕਾਰਨ ਕੀ ਹੈ, ਇਹ ਘੋਖਣ ਦੀ ਲੋੜ ਹੈ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਦਾਣਾ, ਕੈਮਰਾਮੈਨ ਗੁਰਸੈਨ ਦੇ ਨਾਲ। ਧੰਨਵਾਦ।